ਕੀ ਕੋਈ ਉਹਨਾਂ ਦਾ ਕਹਿਣਾ ਹੈ ਜੀ ਅੱਜ ਅਸੀਂ ਰਾਜਵੀਰ ਜਵੰਦਾ ਜੀ ਜਿਨ੍ਹਾਂ ਦਾ ਕਿ ਪਿਛਲੇ ਦਿਨ ਐਕਸੀਡੈਂਟ ਹੋ ਗਿਆ ਰੋਡ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਬੜੀ ਗੰਭੀਰ ਸੱਟ ਲੱਗੀ ਹੈ ਉਹਨਾਂ ਦਾ ਪਤਾ ਲੈਣ ਵਾਸਤੇ ਮੈਂ ਪਹੁੰਚਿਆ ਹਾਂ ਸਾਡਾ ਲੋਕ ਹੈ ਇੱਕ ਵੀ ਆ ਲੋਕ ਨਾਇਕ ਵੀ ਆ ਬਹੁਤ ਉਹਨੂੰ ਪਿਆਰ ਕਰਨ ਵਾਲੇ ਲੋਕ ਨੇ ਜਿਹੜਾ ਕਿ ਤੁਸੀਂ ਦੇਖ ਸਕਦੇ ਜਿ ਚਾਹੇ ਸੋਸ਼ਲ ਮੀਡੀਆ ਰਹੀਂ ਕਿ ਕਰੋੜਾਂ ਦੀ ਤਦਾਦ ਦੇ ਵਿੱਚ ਲੋਕਾਂ ਨੇ ਅਰਦਾਸਾਂ ਨੇ ਉਹਦੇ ਵਾਸਤੇ ਪਰ ਮੈਂ ਫਿਰ ਇਹ ਹੀ ਗੱਲ ਕਹੂੰਗਾ ਕਿ ਅਰਦਾਸ ਹੀ ਕੰਮ ਆਉਣੀ ਹੈ ਔਰ ਕਾਫੀ ਗੰਭੀਰ ਸੱਟ ਨੂੰ ਲੱਗੀ ਹੈ ਔਰ ਪਰਮਾਤਮਾ ਕਰੇ ਉਹ ਇਚਚ ਰਿਕਵਰੀ ਕਰ ਬਲਵੇ ਔਰ ਦੁਬਾਰਾ ਆਪਣੇ ਸਰੋਤਿਆਂ ਚ ਆਪਣੇ ਪਿਆਰ ਕਰਨ ਵਾਲੇ ਲੋਕਾਂ ਚ ਆਵੇ ਔਰ ਇਹ ਬੜਾ ਅ ਦੁੱਖ ਭਰਿਆ ਹੈ ਇਸ ਵੇਲੇ ਟਾਈਮ ਹੈ ਕਿ ਉਹਦਾ ਜਿਹੜਾ ਅਜੇ ਤੱਕ ਕੋ ਰਿਕਵਰੀ ਜਿਹੜੀ ਹੈ ਉਸ ਬੰਦੇ ਨੂੰ ਅਜੇ ਨਹੀਂ ਤੁਰੇ ਤੇ ਜਿਹੜੀ ਸਿਰ ਦੀ ਸੱਟ ਇਹਨੂੰ ਟਾਈਮ ਜ਼ਰੂਰ ਲੱਗਦਾ ਹੁੰਦਾ ਕਿਉਂਕਿ ਜੇ ਕੋਈ ਅ ਦਿਮਾਗ ਦੇ ਵਿੱਚ ਜਿਵੇਂ ਆਕਸੀਜਨ ਘਟ ਜਾਣ ਕਰਕੇ ਮੁਸ਼ਕਲਤ ਆਈ ਹੈ ਟਾਈਮ ਲੱਗਦਾ ਹੈ ਪਰ ਹੋ ਸਕਦਾ ਹੈ ਸਾਰਾ ਕੁਝ ਵਧੀਆ ਹੋ ਸਕਦਾ ਰੱਬ ਮੇਰੇ ਰੱਖੇ ਸਾਡੀ ਵੀ ਅਰਦਾਸ ਹੈ ਇਸ ਕੰਮ ਦੀ ਕੋਰਰਕ ਮੈਂਬਰਾਂ ਨਾਲ ਤੇ ਬਸ ਇਹੀ ਹੈ ਕਿ ਦਲਾਸਾ ਹੀ ਹੁੰਦਾ ਅਸੀਂ ਭੈਣ ਭਰਾ ਜਦੋਂ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਆ ਸਾਡੇ ਤੋਂ ਵੱਧ ਕੇ ਪੰਜਾਬ ਸਾਰਾ ਖੜਾ ਸਾਰਾ ਹਿੰਦੁਸਤਾਨ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਪਿਆਰ ਕਰਨ ਵਾਲੇ ਤੇ ਖਾਸ ਕਰ ਉਹਦੇ ਦੋਸਤ ਮੈਨੂੰ ਹੁਣ ਕੁਲਵਿੰਦਰ ਬਿੱਲਾ ਜੀ ਮਿਲੇ ਇੱਕ ਵਾਰ ਗਰੇਵਾਲ ਜੀ ਮਿਲੇ ਔਰ ਹੋਰ ਵੀ ਉਹਨਾਂ ਦੇ ਦੋਸਤ ਸਾਰੇ ਉੱਥੇ ਬੈਠੇ ਨੇ ਔਰ ਕਾਫੀ ਟਾਈਮ ਤੋਂ ਉਹਨਾਂ ਨੇ ਕੋਈ ਵੀ ਕਿਤੇ ਨਜ਼ਾਰਾ ਕਲ ਰਣਜੀਤ ਬਾਵੇ ਦਾ ਚਾਹੀ ਵਿਚਾਰੇ ਦਾ ਸ਼ੋਭੀਦ ਪਰ ਉਹਦਾ ਚਿਹਰਾ ਦੱਸ ਰਿਹਾ ਸੀ ਵੀ ਉਹ ਕਿੰਨੀ ਤਕਲੀਫ 'ਚ ਹੈ ਔਰ ਪਰਿਵਾਰ ਦੇ ਵਿੱਚ ਵੀ ਉਹਨੂੰ ਕਾਫੀ ਅੱਗੇ ਵੀ ਉਹਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਔਰ ਹੁਣ ਉਹ ਵਿਚਾਰਾ ਪਰੇਸ਼ਾਨੀ 'ਚ ਹੈ ਉਹਦੇ ਮਾਤਾ ਜੀ ਵੀ ਪਰੇਸ਼ਾਨੀ 'ਚ ਹੈ ਸੋ ਸਾਰਾ ਪਰਿਵਾਰ ਹੀ ਉਹਦੀ ਵਾਈਫ ਵੀ ਉਹਦੇ ਬੱਚੇ ਵੀ ਪਰ ਸਹੀ ਤੇ ਅਸਵੇਰੇ ਉਹਦੇ ਨਾਲ ਖੜੇ ਆ ਔਰ ਦਸ ਬੇਤੀ ਇਹੀ ਕਰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੋ ਔਰ ਮੋੜ ਆਪਣੇ ਪਰਿਵਾਰ 'ਚ ਆਪਣੇ ਸਮਾਜ 'ਚੋਂ ਕਦੇ ਕੰਡੇ ਆ ਐਕਸੀਡੈਂਟ ਹੁੰਦੇ ਨੇ ਆਮ ਲੋਕਾਂ ਦੀ ਹੋ ਜਾਂਦੇ ਤੇ ਫਿਰ ਇੱਕ ਵੱਡੀ ਸਖਸੀਤ ਵੀ ਇੰਸੀਡੈਂਟ ਹੋਇਆ ਤੇ ਇਹ ਕਿਹੋ ਜਿਹਾ ਖਬਰ ਲੱਗਦਾ ਵੀ ਚਲੋ ਗਰਾਹ ਜਿਹੜਾ ਉਹਨਾਂ ਦਾ ਹੱਲ ਹੋਣਾ ਚਾਹੀਦਾ ਕੋਈ ਨਾ ਦੇਖੋ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਸੀ ਇਹ ਤੇ ਜਿਹੜੀਆਂ ਸਟੇਟ ਗਵਰਨਮੈਂਟ ਨੇ ਉਹਨਾਂ ਨੂੰ ਸ਼ਕਤੀ ਨਾਲ ਪੇਸ਼ ਆਉਣਾ ਚਾਹੀਦਾ ਆ ਜਦੋਂ ਵੀ ਇਹੋ ਜਿਹੀ ਕੋਈ ਵੱਡੀ ਤ੍ਰਿਕਟਨਾ ਵਾਪਰਦੀ ਹੈ ਉਦੋਂ ਅਸੀਂ ਜ਼ਰੂਰ ਥੋੜੇ ਦਿਨਾਂ ਲਈ ਜਾਗਦੇ ਹਾਂ ਪਰ ਫਿਰ ਸੌਂ ਜਾਂਦੇ ਹਾਂ ਇਹ ਬਹੁਤ ਦਰਘਟਨਾਵਾਂ ਹਜ਼ਾਰਾਂ ਦੀ ਤਦਾਦ ਦੇ ਵਿੱਚ ਜਾਨਵਰਾਂ ਦੀ ਹੁੰਦੀਆਂ ਨੇ ਔਰ ਮੌਤਾਂ ਹੁੰਦੀਆਂ ਨੇ ਔਰ ਮੈਨੂੰ ਤੇ ਇਸ ਗੱਲ ਦਾ ਕਿ ਬੰਦੇ ਦੇ ਮਰਨ ਨੂੰ ਵੀ ਇੰਨੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ ਜਦੋਂ ਅਸੀਂ ਬੜੇ ਆਰਾਮ ਨਾਲ ਮੈਂ ਤੁਹਾਡੇ ਸਾਹਮਣੇ ਕਹਿ ਰਹੇ ਹਾਂ ਕਿ ਹਾਰਾ ਚ ਹੁੰਦੀਆਂ ਨੇ ਪਤਾ ਸਾਰਿਆਂ ਨੂੰ ਸੋਸ਼ਲ ਮੀਡੀਆ 'ਤੇ ਪਰ ਗੰਭੀਰ ਕਹੇ ਨਾ ਗਵੀਰ ਤੇ ਜਿਹੜਾ ਸਟੇਟ ਹੈ ਉਹਨੂੰ ਹੋਣਾ ਪੈਣਾ ਕੋਈ ਵੀ ਹੈ ਜਿਹੜਾ ਸਟੇਟ ਸ਼ਕਤੀ ਨਹੀਂ ਲੈਂਦਾ ਸ਼ਕਤੀ ਨਾਲ ਸਾਨੂੰ ਵੀ ਵੇਖੋ ਬੰਦੇ ਤੋਂ ਵੱਧ ਕੁਝ ਨਹੀਂ ਹੈਗਾ ਤੇ ਜੇ ਬੰਦਾ ਹੀ ਸੇਫ ਨਹੀਂ ਹੈਗਾ ਬੰਦੇ ਦੀ ਜਾਨ ਜਾ ਸਕਦੀ ਤਾਂ ਉਹਨਾਂ ਚੀਜ਼ਾਂ ਦੇ ਸਾਨੂੰ ਪ੍ਰਕੌਸ਼ਨ ਲੈਣਾ ਚਾਹੀਦਾ ਉਹ ਤਾਂ ਸਾਫ ਮਾਛਾ 2015 ਕੌਂਟਰਸ ਮੀਨ ਸਰਕਾਰੇ ਉਹ ਕਿ ਇੱਕ ਮੇਲੇ ਇਹ ਹਾਸਾ ਵਾਪਰਿਆ ਤਾਂ ਕਿ ਤੁਸੀਂ ਵੀ ਪਹੁੰਚ ਕਰੋਗੇ ਗਵਰਨਮੈਂਟ ਤੱਕ ਤਾਂ ਕਿ ਇਹ ਮੁੱਦਾ ਚੇਤਨਾ ਉੱਠੇ ਭੈਣ ਮੇਰੀ ਇਹ ਮੈਂ ਤੈਨੂੰ ਸਰਕਾਰਾਂ ਦੀ ਗੱਲ ਕਰਤੀ ਚਾਹੇ ਉਹ ਕਾਂਗਰਸ ਦੀ ਹੈ ਚਾਹੇ ਆਪ ਦੀ ਹੈ ਚਾਹੇ ਅਕਾਲੀਆਂ ਦੀ ਹੈ ਚਾਹੇ ਬੀਜੇਪੀ ਦੀ ਹੈ ਇਹ ਹਰੇਕ ਨੂੰ ਗੰਭੀਰ ਹੋਣਾ ਪਊਗਾ ਉਹਨਾਂ ਨੂੰ ਵੀ ਹੋਣਾ ਪਊਗਾ ਪੰਜਾਬ 'ਚ ਕਿਹੜੀਆਂ ਨਹੀਂ ਹੋ ਰਹੀਆਂ ਪੰਜਾਬ 'ਚ ਵੀ ਇਹੀ ਲਾਤ ਨੂੰ ਤੁਹਾਨੂੰ ਪਤਾ ਹੀ ਨਹੀਂ ਕਿਥੇ ਜਾਨਵਰ ਆ ਜਣਾ ਤੁਸੀਂ ਘਰੋਂ ਨਿਕਲਦੇ ਜੇ ਪਤਾ ਨਹੀਂ ਸੇਫ ਜਾਣਾ ਕਿ ਨਹੀਂ ਜਾਣਾ ਬਹੁਤ ਵਾਰ ਚਿੱਠੀਆਂ ਵੀ ਲਿਖੀਆਂ ਨੇ ਔਰ ਅਸੀਂ ਬੇਨਤੀਆਂ ਵੀ ਕੀਤੀਆਂ ਨੇ ਮੈਂ ਅੱਜ ਵੀ ਕਹਿਣਾ ਕਿ ਜੇ ਇੰਨੀ ਵੱਡੀ ਨੀਂਦਰ ਘਟਨਾ ਹੋਈ ਹੈ ਅੱਜ ਵੀ ਸਾਨੂੰ ਜਾਗ ਜਾਣਾ ਚਾਹੀਦਾ ਔਰ ਸਖਤ ਕਾਨੂੰਨ ਜਿਹ ਅਸੀਂ ਲਾਗੂ ਨਹੀਂ ਕਰ ਪਾਰੇ ਲਾਗੂ ਕਰਨੀ ਚਾਹੀਦੀ